ਕੀ ਨਾਂ ਤੁਹਾਡਾ ਜੀ?
ਸੋਨੂੰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਆ ਸਲੇਮਸ਼ਾਹ ਦੇ।
ਤੇ ਕਿਵੇਂ ਦਾਖਲ ਕਿਵੇਂ ਇੱਥੇ?
ਰਾਤ ਨੂੰ ਲੜਾ ਲੜਾਈ ਹੋਈ ਸੀ। ਅਸੀਂ ਤਾਂ ਵੈਸੇ ਦੋ ਜਣੇ ਉੱਥੇ ਖੜ੍ਹੇ ਸੀ। ਉਹ ਉੱਧਰੋਂ ਪੀਤੀ ਫਿਰਦੇ ਸੀ ਮੁੰਡੇ, ਤਿੰਨ ਜਣੇ ਆਏ ਸੀ। ਉਹਨੇ ਮੋੜ ਸਾਨੂੰ ਡੇਗਿਆ ਡੁੱਗਿਆ, ਧੱਕੇ ਧੁੱਕੇ ਮਾਰੇ, ਲੱਤਾਂ ਮਾਰਨ ਲੱਗ ਪਿਆ। ਮੈਂ ਕਿਹਾ, ਵੀਰ ਜੀ, ਇੱਦਾਂ ਨਾ ਵੀਰੇ ਲੱਤਾਂ ਮਾਰੋ। ਉੱਤੋਂ ਆ ਕੇ ਚਪੇੜਾਂ ਨਾ ਮਾਰਨ ਲੱਗ ਪਏ।
ਕਿੱਥੋਂ ਸੀ ਮੁੰਡੇ?
ਆਬਾਦੀ ਨਵੀਂ ਆਬਾਦੀ ਦੀ ਸੀ।
ਤੇ ਐਵੇਂ ਕਿਉਂ ਮਾਰਨ ਲੱਗ ਗਏ?
ਜੋਰਾ ਸਿੰਘ ਮਾਨਾ ਗਲੇ ਹੈਂ।
ਮਾਰਨ ਕਿਉਂ ਲੱਗ ਗਏ ਐਵੇਂ?
ਪੀਤੀ ਸੀ ਨਾ ਦੀ ਦਾਰੂ।
ਅੱਛਾ।
ਉੱਤੋਂ ਫਿਰ ਕੁੱਟ ਕੇ ਕਿਡਨੈਪ ਕਰਨ ਚੱਕੂ ਹੈ ਬਾਬਾ, ਕੁੱਟ ਕੁੱਟ ਕੇ ਚੱਕ ਕੇ ਲਿਜਾਣ ਤੇ ਸਕੀਮ ਬਣੀ ਇਹਨਾਂ ਦੀ।
ਹੂੰ।
ਹਾਂ, ਕਾਪਾ ਕੂਪਾ ਹੈਗਾ ਸੀ ਇਹਨਾਂ ਦੇ ਕੋਲ।
ਕਿੰਨੇ ਜਣਿਆਂ ਨੇ ਹਮਲਾ ਕੀਤਾ?
ਤਿੰਨ ਜਣਿਆਂ ਨੇ। ਫੋਨ ਵੀ ਗਿਆ ਸੀ, ਚੈਨ ਹੈਗੀ ਸੀ ਚਾਂਦੀ ਦੀ ਤੇ ਮਾੜੇ ਮੋਟੇ ਪੈਸੇ ਹੈਗੇ ਸੀ, ਉਹ ਵੀ ਨਹੀਂ ਲੱਭੇ।
ਹੂੰ। ਲੁੱਟ ਖੋਹ ਵੀ ਹੋਈ ਹੈ?
ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਲੁੱਟ ਖੋਹ ਕਿੰਨੇ ਲੱਗ?
ਹੋ ਗਿਆ ਹੋ ਗਿਆ ਇੱਕ ਮੋਬਾਇਲ ਹੈਗੀ ਸੀ ਲਾਵਾ ਦੀ ਤੇ ਇੱਕ ਚੈਨ ਤੇ ਕੋਈ ਦੋ ਕੁ ਹਜ਼ਾਰ ਰੁਪਈਆ ਹੈਗਾ ਸੀ।
ਕੀ ਮੰਗ ਕੀ ਕਰਦੇ ਹੋ ਕਾਰਵਾਈ ਦੀ?
ਕਾਰਵਾਈ ਮੰਗ ਕੀਤੀ ਜਾਵੇ, ਜੋ ਵੀ ਆ, ਪਰਚਾ ਹੋਇਆ ਜਾਵੇ ਉਹਨਾਂ ਦੇ ਤੇ ਕਾਰਵਾਈ ਪਾਈ ਜਾਵੇ।